ਇੱਥੇ ਫੜ ਕੇ ਰੱਖੀਆਂ।
ਸਾਡੇ ਨਾਲ ਨੇ ਸਰਦਾਰ ਮੋ- ਅ, ਮਨਮੋਹਨ ਸਿੰਘ ਅ, ਮੋਹਣੀ ਜੀ, ਜੋ ਯੂ ਐਸ ਏ ਦੇ ਰਹਿਣ ਵਾਲੇ ਨੇ, ਜੋ ਲੰਮੇ ਸਮੇਂ ਤੋਂ ਰਾਮਪੁਰ ਹਾਕੀ ਲਈ ਆਪਣੀਆਂ ਸੇਵਾਵਾਂ ਦਿੰਦੇ ਆ ਰਹੇ ਨੇ। ਸਭ ਤੋਂ ਪਹਿਲਾਂ ਜੀ ਆਪ ਦਾ ਸਵਾਗਤ ਹੈ ਜੀ ਚੈਨਲ ਦੇ ਉੱਪਰ। ਜੇ ਬੱਚਿਆਂ ਨੂੰ ਸਪੋਰਟਸ ਕਿਟਸ ਵੰਡੀਆਂ ਨੇ, ਸ਼ੂਜ਼ ਵੰਡੇ ਨੇ, ਸਟਿਕਸ ਵੰਡੀਆਂ ਨੇ, ਕਿਹੜੇ ਕਿਹੜੇ ਤੁਹਾਡੇ ਸਪੋਰਟਰ ਨੇ, ਪ੍ਰਮੋਟਰ ਨੇ ਜੋ ਤੁਹਾਡੇ ਨਾਲ ਅ, ਕੰਧੇ ਨਾਲ ਕੰਧਾ ਮਿਲਾ ਕੇ ਚੱਲ ਰਹੇ ਨੇ ਜੀ?
ਹਾਂਜੀ ਵੀਰ ਜੀ, ਪਹਿਲਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਤੁਹਾਡੇ ਸਾਰੇ ਦਰਸ਼ਕਾਂ ਦਾ, ਜਿੰਨੇ ਵੀ ਚੈਨਲ ਦੇਖਦੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਅਸੀਂ ਜਿਹੜਾ ਇੱਕ ਨਿੱਕਾ ਜਿਹਾ ਸ਼ਾਰਟ ਨੋਟਿਸ ਤੇ ਅਸੀਂ ਇੱਕ ਫੰਕਸ਼ਨ ਕੀਤਾ ਸੀਗਾ। ਇਹਦੇ ਵਿੱਚ ਸਭ ਤੋਂ ਪਹਿਲਾਂ ਸਾਡੀਆਂ ਬੱਚਿਆਂ ਦੀ ਮੰਗ ਸੀਗੀ ਕਿ ਉਹਨਾਂ ਨੂੰ ਟਰੈਕ ਸੂਟ, ਸ਼ੂਜ਼ ਬਹੁਤ ਜ਼ਰੂਰੀ ਸੀਗੇ, ਉਹ ਪ੍ਰੋਵਾਈਡ ਕੀਤੇ ਗਏ, ਸਟਿੱਕਾਂ ਪ੍ਰੋਵਾਈਡ ਕੀਤੀਆਂ ਗਈਆਂ ਨੇ, ਸਿਨ ਗਾਰਡ, ਸਾਰੀ ਟੋਟਲੀ ਕਿੱਟ ਆ ਜਿਹੜੀ ਅੱਜ ਦਿੱਤੀ ਗਈ ਆ, ਜਿਹਦੀ ਕਿ ਕਾਸਟ ਤਕਰੀਬਨ ਦੋ ਲੱਖ ਰੁਪਈਆ ਸੀਗੀ। ਤੇ ਇਹਦੇ ਵਿੱਚ ਸਪੋਰਟਰ ਨੇ ਸਾਡੇ ਜਗਦੀਪ ਸਿੰਘ ਜੀ ਜੱਗੀ, ਅਮਨਦੀਪ ਸਿੰਘ ਜੀ ਮੰਗਟ ਕੈਨੇਡਾ ਤੇ ਪ੍ਰਦੀਪ ਜੀ, ਪ੍ਰਦੀਪ ਕੁਮਾਰ ਜੀ, ਅ, ਸਰਦਾਰ ਭੁਪਿੰਦਰ ਸਿੰਘ, ਹਰਜੀਤ ਸਿੰਘ, ਡਾਕਟਰ ਬਲਵੀਰ ਜੀ, ਤਜਿੰਦਰ ਵਿੱਕੀ ਜੀ, ਅ, ਪਵਨਦੀਪ ਜੀ, ਅਮਨਦੀਪ ਗੋਗੀ, ਪ੍ਰਦੀਪ ਅ, ਪੰਮਾ ਜੀ, ਪਵਨਦੀਪ ਪੰਮਾ ਜੀ, ਸਵਰਨਜੀਤ ਸਿੰਘ ਆਸਟ੍ਰੇਲੀਆ, ਅਮਨ ਸਿੰਘ ਆਸਟ੍ਰੇਲੀਆ, ਅ, ਸਾਡੇ ਵੀਰ ਦੇਵ ਮੰਗਟ ਜੀ ਟੋਰਾਂਟੋ ਤੋਂ, ਜਿਹੜੇ ਕਿ ਸਾਡੇ ਬਹੁਤ ਵੱਡੇ ਸਪੋਰਟਰ ਨੇ, ਤੇ ਨਾਲ ਪਿੰਦਾ ਵੀਰ, ਉਹ ਵੀ ਟੋਰਾਂਟੋ ਦੇ ਨੇ, ਉਹ ਵੀ ਬਹੁਤ ਵੱਡੇ ਸਪੋਰਟਰ ਨੇ ਸਾਡੇ, ਤੇ ਬਲਦੇਵ ਜੀ ਯੂ ਐਸ ਏ ਤੋਂ, ਤੇ ਇੱਕ ਸਾਡੀ ਭੈਣ ਆ ਰਾਮਪੁਰ ਦੀ ਮਨਜਿੰਦਰ ਕੌਰ, ਜਿਹਨੂੰ ਪਿਆਰ ਨਾਲ ਭੋਲੀ ਕਿਹਾ ਜਾਂਦਾ। ਉਹਨਾਂ ਦਾ ਡੈਡੀ ਦਾ ਨਾਂ ਹੈਗਾ ਅਜੀਤ ਸਿੰਘ, ਜਿਨ੍ਹਾਂ ਨੂੰ ਕਿ ਜੀਤਾ ਮੌੜ ਨਾਲ ਲੋਕ ਪਿੰਡ 'ਚ ਜਾਣਦੇ ਨੇ। ਉਹਨਾਂ ਨੇ ਸਾਨੂੰ ਬਹੁਤ ਵੱਡੀ ਸੇਵਾ ਕੀਤੀ ਹੈ, ਪੰਜ ਸੌ ਯੂ ਐਸ ਡਾਲਰ ਇਸ ਵਿੰਗ ਲਈ, ਇਸ ਬੱਚਿਆਂ ਲਈ ਤੇ ਬੱਚਿਆਂ ਲਈ ਹੁਣੇ ਹੀ ਤਾਜ਼ਾ ਹੀ ਭੇਜਿਆ ਹੈਗਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਜਿਹੜਾ ਵਿੰਗ ਆ, ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ hockey training centre plus wing ਦੋਨੇ ਹੀ ਚਲਾ ਰਹੇ ਹਾਂ।
ਅ, ਵੀਰ ਜੀ, ਜਿਸ ਤਰ੍ਹਾਂ ਕਿ ਜੋ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਨੂੰ ਇੱਕ ਵਿੰਗ ਦਾ ਦਰਜਾ ਦਿੱਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਵਿੰਗ ਸੀਗਾ ਜੀ, ਇਹ ਅਸੀਂ ਬੇਨਤੀ ਕੀਤੀ ਸੀ ਪੰਜਾਬ ਸਰਕਾਰ ਨੂੰ ਤੇ ਸਾਡੀ ਬੇਨਤੀ ਹੈ ਜਿਹੜੀ ਪ੍ਰਵਾਨ ਕੀਤੀ ਗਈ। ਸਾਡਾ ਫਸਟ ਐਕਸਪੀਰੀਅੰਸ ਸੀਗਾ ਤੇ ਸਾਡੇ ਰਾਮਪੁਰ ਵਿੰਗ ਦੇ ਵਿੱਚ ਬਹੁਤ ਹੀ ਸਾਡੇ ਖੂਨ ਦੇ ਵਿੱਚ ਜਿੱਦਾਂ ਹਾਕੀ ਆ ਰਾਮਪੁਰ ਦੇ ਵਿੱਚ, ਤੇ ਬਹੁਤ ਚਿਰ ਤੋਂ ਸਾਡੀਆਂ ਕੋਸ਼ਿਸ਼ਾਂ ਸੀਗੀਆਂ। ਸਾਨੂੰ ਫਸਟ ਟਾਈਮ ਐਕਸਪੀਰੀਅੰਸ ਸੀਗਾ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਸਾਨੂੰ ਵਿੰਗ ਮਿਲਿਆ ਤੇ ਸਾਡੀ ਟੀਮ ਦੀ, ਵਿੰਗ ਦੀ ਟੀਮ ਨੇ ਜਿਹੜੀਆਂ ਨੈਸ਼ਨਲ ਸਕੂਲਸ ਗੇਮਸ ਹੋਈਆਂ ਨੇ ਪੰਜਾਬ ਦੇ ਵਿੱਚ, ਉਹਦੇ ਵਿੱਚ ਸਾਡੇ ਪੂਲ ਦੇ ਵਿੱਚ ਇੱਕ ਵੀ ਮੈਚ ਨਹੀਂ ਹਾਰਿਆ ਤੇ ਕੁਆਟਰ ਫਾਈਨਲ ਦੇ ਵਿੱਚ ਸਾਡੀ ਟੀਮ ਨੂੰ ਇੱਕ ਜ਼ੀਰੋ ਨਾਲ ਲੂਜ਼ ਕੀਤਾ ਤੇ ਬਹੁਤ ਵਧੀਆ ਪਰਫਾਰਮੈਂਸ ਰਹੀ ਤੇ ਫਸਟ ਟਾਈਮ ਸੀਗਾ ਤੇ ਸਾਡੇ ਲਈ ਬਹੁਤ ਵੱਡਾ ਮਤਲਬ ਐਕਸਪੀਰੀਅੰਸ ਸੀਗਾ, ਕਿਉਂਕਿ ਸਾਡੇ ਕੋਲ ਹੋਸਟਲ, ਬਾਥਰੂਮਸ, ਗਰਾਊਂਡ, ਕੋਚਿਸ ਸਾਰਿਆਂ ਨੇ ਮਿਹਨਤ ਕੀਤੀ ਤੇ ਸੌ ਬਹੁਤ ਛੇਤੀ ਮਤਲਬ ਸਾਡੇ ਸਪੋਰਟਰਾਂ ਨੇ ਤੇ ਸਾਡੇ ਇੰਟਰਨੈਸ਼ਨਲ ਕੋਚ ਸ਼ੇਬੀਰ ਜੀ ਤੇ ਰੌਕੀ ਵੀਰ ਜੀ ਕੈਨੇਡਾ ਤੋਂ, ਜਿਹੜੇ ਕਿ ਸਾਡੀ ਵੈਬਸਾਈਟ ਬਣਾ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸ਼ੇਬੀਰ ਜੀ ਨੂੰ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਹਰ ਹਰ ਤਰ੍ਹਾਂ ਸਾਡਾ ਮਤਲਬ ਸੀਜ਼ਨ ਲਾ ਕੇ ਜਾਂਦੇ ਆ। ਦੋ ਹੰਸਪਾਲ ਜੀ, ਡਾਕਟਰ ਹੰਸਪਾਲ ਜੀ ਯੂ ਐਸ ਏ ਆਪਣੇ ਸੌਰੀ ਯੂਨੀਵਰਸਿਟੀ ਤੋਂ ਤੇ ਡਾਕਟਰ ਆਪਣੇ ਅਮਨ ਅਨਿਲ ਜੀ ਤੇ ਰੋਮੀ ਵੀ ਸਾਡਾ ਤੇ ਹਰਿੰਦਰ ਭਾਜੀ ਓਲੰਪੀਅਨ ਤੇ ਸਾਰੇ ਉਹ ਸਾਡੀ ਹੈਲਪ ਕਰਦੇ ਰਹਿੰਦੇ ਆ ਸਮੇਂ-ਸਮੇਂ ਤੇ। ਤੇ ਅਸੀਂ ਹੋਰ ਵੀ ਅਗਲਾ ਕੈਂਪ ਆ ਜਿਹੜਾ ਛੇਤੀ ਸ਼ੇਬੀਰ ਜੀ ਨਾਲ ਨੈਕਸਟ ਜਿਹੜਾ ਟ੍ਰੇਨਿੰਗ ਹੈਗਾ ਉਹ ਲਾਵਾਂਗੇ। ਤੇ ਹੋਰ ਬਾਕੀ ਸਾਰੇ ਜਿੰਨੇ ਵੀ ਆ ਟੀਮ ਬੈਠੀ ਆ ਸਮੁੱਚੀ, ਇਹ ਭਵਿੱਖ ਲਈ ਮਤਲਬ ਵਧੀਆ ਪਲੇਅਰ ਪੈਦਾ ਕਰਨ ਵਾਸਤੇ ਅਸੀਂ ਬੈਠੇ ਹਾਂ। ਅਸੀਂ ਸਾਡੀ ਕੋਸ਼ਿਸ਼ ਸਾਡੇ ਬੱਚੇ ਨੈਸ਼ਨਲ, ਇੰਟਰਨੈਸ਼ਨਲ ਖੇਡਣ, ਯੂਨੀਵਰਸਿਟੀਆਂ, ਇੰਟਰ ਯੂਨੀਵਰਸਿਟੀਆਂ, ਓਲੰਪਿਕ, ਵਰਲਡ ਕੱਪ ਦੇ ਵਿੱਚ ਸਾਡਾ ਜ਼ਰੂਰ ਨਾਮ ਬੱਚਾ ਕੋਈ ਨਾ ਕੋਈ ਜ਼ਰੂਰ ਜਾਊਗਾ, ਜਿਹੜੇ ਹਿਸਾਬ ਨਾਲ ਸਾਡੀ ਟੀਮ ਆ, ਜਿਹੜੀ ਸਾਡੇ ਸਪੋਰਟਰਸ ਆ ਜਿਹੜੇ ਉਹ ਲੱਗੇ ਹੋਏ ਨੇ। ਇੱਕ ਅਸੀਂ ਮਤਲਬ ਛੇਤੀ ਹੀ ਰਾਮਪੁਰ ਹਾਕੀ ਨੂੰ ਜਿਹੜਾ ਨੈਕਸਟ ਸਾਡਾ ਸੀਜ਼ਨ ਸ਼ੁਰੂ ਹੋਣਾ ਹੁਣ ਪੇਪਰਾਂ ਤੋਂ ਬਾਅਦ, ਉਹਦੇ ਲਈ ਇੱਕ ਨੈਸ਼ਨਲ ਲੈਵਲ ਦਾ ਕੋਚ ਆ ਜਿਹੜਾ ਅਸੀਂ ਉਹ ਪਰਮਾਨੈਂਟਲੀ ਪਿੰਡ ਰਾਮਪੁਰ ਲਈ ਅਸੀਂ ਐਨ ਆਰ ਆਈ ਵੀ ਸਾਰੇ ਮਿਲ ਕੇ ਪ੍ਰੋਵਾਈਡ ਕਰਾਂਗੇ, ਜਿਹੜੀ ਕਿ ਇੱਕ ਨੈਸ਼ਨਲ ਲੈਵਲ ਦੀ, ਇੰਟਰਨੈਸ਼ਨਲ ਲੈਵਲ ਦੀ ਟ੍ਰੇਨਿੰਗ ਆ ਜਿਹੜੀ ਬੱਚਿਆਂ ਨੂੰ ਦਿੱਤੀ ਜਾਵੇ। ਤੇ ਇੱਕ ਆ ਜਿਹੜਾ ਟਰਫ ਹੈਗਾ, ਛੇਤੀ ਹੀ ਸਾਡਾ ਜਿਹੜਾ ਸਿਕਸ ਸਾਈਡ ਟਰਫ ਆ ਉਹ ਅੰਡਰ ਪ੍ਰੋਸੈਸ ਆ, ਉਹ ਵੀ ਛੇਤੀ ਹੀ ਲੱਗ ਜਾਊਗਾ। ਤੇ ਇੱਕ ਪੰਜਾਬ ਗੌਰਮੈਂਟ ਨਾਲ ਸਾਡੀ ਮੰਨ ਲਓ ਸਤਾਈ ਅਠਾਈ ਤਰੀਕ ਨੂੰ ਇੱਕ ਮੀਟਿੰਗ ਹੋਈ ਸੀਗੀ ਤੇ ਦੋ ਦਿਨ ਉਹਨਾਂ ਨਾਲ ਸਾਡਾ ਗੱਲਬਾਤ ਹੋਈ ਆ ਟਰਫ ਸੰਬੰਧੀ। ਤੇ ਇੱਕ ਅੰਡਰ ਸਤਾਰਾਂ ਦਾ ਵਿੰਗ ਆ ਜਿਹੜਾ ਉਹ ਸਾਨੂੰ ਉਹਨਾਂ ਨੇ ਯੈਸ ਕਰ ਦਿੱਤਾ, ਕਿਉਂਕਿ ਸਾਡੇ ਪਹਿਲੇ ਸਾਲ ਹੀ ਵਿੰਗ ਦੀ ਪਰਫਾਰਮੈਂਸ ਬਹੁਤ ਵਧੀਆ ਰਹੀ ਹੈ ਔਰ ਸਾਡੇ ਵਿੰਗ ਦਾ ਬਹੁਤ ਹੀ ਸ਼ਾਨਦਾਰ ਉਹਨਾਂ ਨੇ ਇੱਥੇ ਵਿਜ਼ਿਟ ਕੀਤਾ ਤੇ ਸਾਡਾ ਮਤਲਬ ਬਹੁਤ ਖੁਸ਼ ਹੋਏ ਅਫੀਸਰ ਜਿਹੜੇ ਆਏ ਸੀਗੇ ਤੇ ਸਾਨੂੰ ਸਾਲਾਂ ਦਾ ਵਿੰਗ ਵੀ ਦੀ ਯੈਸ ਹੋ ਚੁੱਕੀ ਹੈ ਜੀ।
ਅ, ਮਨਮੋਹਨ ਜੀ, ਅ, ਰਾਮਪੁਰ ਹਾਕੀ ਨੂੰ ਲੈ ਕੇ ਤੁਹਾਡੀਆਂ ਫਿਊਚਰ ਪਲੈਨਿੰਗਸ ਕੀ ਨੇ, ਐਸਪੀਰੇਸ਼ਨਸ ਕੀ ਨੇ?
ਫਿਊਚਰ ਹਾਕੀ ਨੂੰ ਲੈ ਕੇ ਇੱਕ ਤਾਂ ਜਿਹੜੇ ਨੈਸ਼ਨਲ ਕੋਚ ਆ ਰਹੇ ਆ, ਟਰਫ ਲੱਗ ਰਿਹਾ ਜਿਹੜਾ ਤੁਹਾਨੂੰ ਹੁਣੇ ਮੈਂ ਦੱਸ ਦੱਸ ਚੁੱਕਿਆ ਹੈਗਾ, ਤੇ ਬਾਕੀ ਜਿਹੜੇ ਇੰਟਰਨੈਸ਼ਨਲ ਖਿਡਾਰੀ ਆ ਜਿਹੜੇ ਉਹ ਵੀ ਸਾਡੇ ਨਾਲ ਟਾਈਮ ਟਾਈਮ ਤੇ ਇੱਥੇ ਵਿਜ਼ਿਟ ਕਰਨਗੇ। ਸਾਰਿਆਂ ਨਾਲ ਮਤਲਬ ਗੱਲਬਾਤ ਹੋ ਗਈ, ਕਿਉਂਕਿ ਉਹਨਾਂ ਨੇ ਆਉਣਾ ਸੀਗਾ ਤੇ ਕਿਉਂਕਿ ਹੁਣ ਇੱਕ ਲੀਗ ਚੱਲ ਰਹੀ ਹੈ, ਨੈਸ਼ਨਲ ਲੀਗ ਚੱਲ ਰਹੀ ਹੈ ਇੱਥੇ, ਇੰਟਰਨੈਸ਼ਨਲ ਲੀਗ ਜਿਹੜੀ ਚੱਲ ਰਹੀ ਹੈ, ਇਸ ਕਰਕੇ ਖਿਡਾਰੀ ਆ ਜਿਹੜੇ ਇੰਡੀਆ ਟੀਮ ਦੇ ਖਿਡਾਰੀ, ਉਹਨਾਂ ਨਾਲ ਕਈਆਂ ਨਾਲ ਗੱਲਬਾਤ ਹੋਈ ਸੀਗੀ, ਉਹਨਾਂ ਨੇ ਵੀ ਵਿਜ਼ਿਟ ਕਰਨਾ ਸੀਗਾ। ਤੇ ਨੈਕਸਟ ਸੀਜ਼ਨ ਦੇ ਵਿੱਚ ਜਦੋਂ ਵੀ ਸਾਡੇ ਕੋਲ ਵੀਰ ਸ਼ਿਵ ਵੀਰ ਜੀ ਆਉਣਗੇ ਜਾਂ ਅਸੀਂ ਟੂਰਨਾਮੈਂਟ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਮਾਰਚ ਦੇ ਵਿੱਚ ਜਾਂ ਅਪ੍ਰੈਲ ਦੇ ਵਿੱਚ ਟੂਰਨਾਮੈਂਟ ਕਰਾਵਾਂਗੇ, ਉਦੋਂ ਸਾਡੇ ਕੋਲ ਇੰਟਰਨੈਸ਼ਨਲ ਕੋਚ, ਪਲੇਅਰਸ ਸਾਰੇ ਆਉਣਗੇ। ਤੇ ਬਲਵਿੰਦਰ ਸ਼ੰਮੀ ਜੀ, ਉਹਨਾਂ ਨਾਲ ਵੀ ਮੇਰੀ ਮੀਟਿੰਗ ਹੋਈ ਸੀਗੀ ਤੇ ਉਹ ਕਹਿੰਦੇ ਵੀ ਸਾਨੂੰ ਤੁਸੀਂ ਬੱਚੇ ਦਿਓ ਤੇ ਉਹ ਰੇਲਵੇ ਲਈ ਸਾਡੇ ਬੱਚੇ ਆ ਜਿਹੜੇ ਉਹ ਸਿਲੈਕਟ ਕਰਨਗੇ, ਜਿਹੜੇ ਕੋਈ ਚੰਗੇ ਬੱਚੇ ਹੋਣਗੇ।
ਸੋ ਇਹ ਸਨ ਸਰਦਾਰ ਮਨਮੋਹਨ ਸਿੰਘ, ਯੂ ਐਸ ਏ ਦੇ ਵਿੱਚ ਰਹਿੰਦੇ ਨੇ, ਮ- ਆਪਣੀ ਮਿੱਟੀ ਨਾਲ ਜੁੜੇ ਹੋਏ ਨੇ ਤੇ ਚਾਹੁੰਦੇ ਨੇ ਜੋ ਭਾਰਤੀ ਹਾਕੀ ਦਾ ਸੁਨਹਿਰੀ ਯੁੱਗ ਆ, ਵਾਪਸ ਆਵੇ। ਇਸ ਲਈ ਇਹ ਇੱਕ ਬੱਚਿਆਂ ਦੀ, ਛੋਟੇ ਬੱਚਿਆਂ ਦੀ ਨਰਸਰੀ ਤਿਆਰ ਕਰ ਰਹੇ ਨੇ, ਫੰਡਸ ਅਰੇਂਜ ਕਰ ਰਹੇ ਨੇ, ਇੱਕ ਟੀਮ ਦੇ ਤੌਰ ਤੇ ਕੰਮ ਕਰ ਰਹੇ ਨੇ, ਲੰਮੇ ਸਮੇਂ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ। ਇੱਕ ਟੀਮ ਇਹ ਲੰਮੇ ਸਮੇਂ ਤੋਂ ਸੇਵਾਵਾਂ ਦੇ ਰਹੀ ਹੈ। ਆਸ ਕਰਦੇ ਹਾਂ ਕਿ ਭਾਰਤੀ ਹਾਕੀ ਦਾ ਸੁਨਹਿਰਾ ਯੁੱਗ ਜਲਦ ਹੀ ਵਾਪਸ ਆਵੇਗਾ।